ਆਪਦਾ ਸਥਾਨ ਲਓ। ਥੋੜਾ ਜਿਹਾ ਜਲਦੀ, ਮੈਨੂੰ ਕਹਿਣ ਦੀ ਲੋੜ। ਵੀਰਪਾਲ। ਮੇਰਾ ਤਾਂ ਡਾਟਾ ਹੀ ਬੜਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sanjh Punjab di TV ਤੇ ਮੈਂ ਹਾਂ ਅਮਨਦੀਪ ਸਿੰਘ ਜੀ। ਅੱਜ ਅਸੀਂ ਫਰੀਦਕੋਟ ਡਿਸਟ੍ਰਿਕਟ ਦੇ ਜੈਤੋ ਮੰਡੀ ਵਿੱਚ ਮੌਜੂਦ ਹਾਂ, ਜਿੱਥੇ ਕਿ ਆਮ ਘਰਾਂ ਦੀਆਂ ਲੜਕੀਆਂ ਵੱਲੋਂ ਤੀਆਂ ਦਾ ਤਿਉਹਾਰ ਹੈ ਜਿਹੜਾ ਉਹ ਬੜੀ ਬੜੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈਗਾ। ਤੇ ਗੱਲਬਾਤ ਕਰਾਂਗੇ ਉਹਨਾਂ ਲੜਕੀਆਂ ਨਾਲ ਤੇ ਉਹਨਾਂ ਦੇ ਅਹੁਦੇਦਾਰਾਂ ਨਾਲ ਜਿਹੜੀ ਸੰਸਥਾ ਵੱਲੋਂ ਇਹ ਪ੍ਰੋਗਰਾਮ ਮਨਾਇਆ ਜਾਂਦਾ ਹੈ। ਤੇ ਆਸ ਕਰਾਂਗੇ ਤੁਹਾਨੂੰ ਇਹ ਪ੍ਰੋਗਰਾਮ ਵਧੀਆ ਲੱਗੇਗਾ ਜੀ। ਧੰਨਵਾਦ। ਕੀ ਵਿਸ਼ੇਸ਼ਤਾ ਰੱਖੀ ਗਈ ਆਪਣੇ? ਪਹਿਲਾਂ ਤਾਂ ਆਪਣਾ ਨਾਮ ਦੱਸੋ ਤੇ ਕੀ ਪ੍ਰੋਗਰਾਮ ਅੱਜ ਉਲੀਕਿਆ ਗਿਆ ਤੁਹਾਡੇ ਵੱਲੋਂ?
ਇਹ ਸਾਡਾ ਜੀ, ਮੇਰਾ ਨਾਮ ਦਰਸ਼ਨਾ ਜੋਸ਼ੀ ਹੈ ਜੀ। ਅਸੀਂ ਸ੍ਰੀ ਦੁਰਗਾ ਮੰਦਿਰ ਸਾਦਾਪੱਤੀ ਵੱਲੋਂ ਇਹ ਹਰ ਸਾਲ ਤੀਆਂ ਦਾ ਪ੍ਰੋਗਰਾਮ ਕਰਦੇ ਹਾਂ ਜੀ। ਇਹ ਸਾਰਾ ਮਹੱਲਾ ਹੋ ਕੇ ਇਕੱਠਾ ਅਸੀਂ ਇੱਕ ਬਹੁਤ ਹੀ ਵਧੀਆ ਆਪਦੇ ਤੌਰ ਤੇ ਪ੍ਰੋਗਰਾਮ ਕਰਿਆ ਜਾਂਦਾ ਹੈ।
ਕੀ ਕੀ ਵਿਸ਼ੇਸ਼ਤਾਵਾਂ ਰੱਖੀਆਂ ਗਈਆਂ ਇਹ ਪ੍ਰੋਗਰਾਮ?
ਵਿਸ਼ੇਸ਼ਤਾ ਤਾਂ ਇਹੀ ਹੈ ਵੀ ਜਿਹੜਾ ਆਪਣਾ ਸੱਭਿਆਚਾਰ ਆਪਾਂ ਭੁੱਲਦੇ ਜਾ ਰਹੇ ਹਾਂਗੇ, ਉਹਨੂੰ ਇਹ ਦੁਬਾਰੇ ਲਿਆਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਕੁੜੀਆਂ ਨੂੰ ਅਸੀਂ ਸਵਾਲ ਜਵਾਬ ਪੁੱਛਦੇ ਹਾਂ ਸੱਭਿਆਚਾਰ ਬਾਰੇ, ਕੋਈ ਵੀ ਉਹਨਾਂ ਨੂੰ ਅੰਤਰ ਨਹੀਂ ਪਤਾ। ਲਾਠੀ ਕੀ ਹੁੰਦੀ ਹੈ, ਮਧਾਣੀ ਕੀ ਹੁੰਦੀ ਹੈ, ਇਹਨਾਂ ਬਾਰੇ ਕੋਈ ਇਹਨਾਂ ਨੂੰ ਸਵਾਲ ਜਵਾਬ ਨਹੀਂ ਪਤਾ। ਇਸ ਲਈ ਅਸੀਂ ਦੁਬਾਰੇ ਅਸੀਂ ਕਹਿੰਦੇ ਹਾਂ ਵੀ ਸਾਡਾ ਪੁਰਾਣਾ ਸੱਭਿਆਚਾਰ, ਪੁਰਾਣਾ ਵਿਰਸਾ ਆ ਜੇ।
ਤੇ ਕਿ ਵੀ ਹਰ ਸਾਲ ਲਾਇਆ ਜਾਂਦਾ ਪ੍ਰੋਗਰਾਮ?
ਹਰ ਸਾਲ ਜੀ, ਅਸੀਂ 2-3 ਸਾਲ ਤੋਂ ਅਸੀਂ ਇੱਥੇ ਪ੍ਰੋਗਰਾਮ ਕਰ ਰਹੇ ਹਾਂਗੇ ਤੇ ਇੱਥੇ ਆਏ।
ਕੋਈ ਇਨਾਮ ਵਗੈਰਾ ਵੀ ਰੱਖੇ ਗਏ ਜਾਂ ਕੋਈ ਕਿਸ ਤਰ੍ਹਾਂ ਦਾ ਕੋਈ ਪ੍ਰੋਗਰਾਮ?
ਅਸੀਂ ਛੋਟੇ ਛੋਟੇ ਪ੍ਰਾਈਜ਼ ਕੀਤੇ ਹੈਗੇ, ਉਹ ਵੀ ਬੱਚਿਆਂ ਦੀ ਹੌਸਲਾ ਵਧਾਈ ਲਈ, ਵੀ ਅਸੀਂ ਕਹਿੰਦੇ ਹਾਂ ਵੀ ਇੰਨੇ ਨਾਲ ਬੱਚਿਆਂ ਦਾ ਹੌਸਲਾ, ਆਉਣ ਵਾਲਾ ਜਿਹੜਾ ਸਾਲ ਹੈ ਉਹਦੇ ਵਿੱਚ ਬੱਚੇ ਵੱਧ ਚੜ੍ਹ ਕੇ ਹਿੱਸਾ ਲੈਣ।
ਜਿਵੇਂ ਹੁਣ ਆਪਾਂ ਪੁਰਾਣਾ ਸੱਭਿਆਚਾਰ ਕਹੀਏ ਤਾਂ ਦਿਨੋਂ ਦਿਨ ਖਤਮ ਹੁੰਦਾ ਜਾਂਦਾ ਹੈਗਾ, ਤੇ ਉਹਦੇ ਲਈ ਤੁਸੀਂ ਕੀ ਵਿਸ਼ੇਸ਼ਤਾ, ਮਤਲਬ ਕਿ ਕੀ ਕਹਿਣਾ, ਸੁਨੇਹਾ ਦੇਣਾ ਚਾਹੋਗੇ ਆਪਣੇ ਜਿਹੜੀਆਂ ਨੌਜਵਾਨ ਬੱਚੀਆਂ ਜਿਹੜੀਆਂ ਉਹ ਅੱਗੇ ਆਉਣਾ ਚਾਹੁੰਦੀਆਂ ਇਸ ਤਰ੍ਹਾਂ ਦੇ ਪ੍ਰੋਗਰਾਮ ਲਈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਪਿੰਡੀਂ ਪਿੰਡੀਂ, ਸ਼ਹਿਰੀਂ ਸ਼ਹਿਰੀਂ ਇਹ ਸੱਭਿਆਚਾਰ ਪ੍ਰੋਗਰਾਮ ਕਰਾਏ ਜਾਣ, ਜਿਵੇਂ ਲੋਹੜੀ ਹੋ ਗਈ, ਦੀਵਾਲੀ ਹੋ ਗਈ, ਹੋਲੀ ਹੋ ਗਈ, ਤੀਆਂ ਹੋ ਗਈਆਂ। ਇਸ ਕਰਕੇ ਜਿਵੇਂ ਗੁੱਗਾ ਆ ਗਿਆ, ਉਹਦੇ ਵਿੱਚ ਇਹਨਾਂ ਨੂੰ ਕੋਈ ਪਤਾ ਨਹੀਂ ਗੁੱਗੇ ਦਾ ਤਿਉਹਾਰ ਕੀ ਮਨਾਇਆ ਜਾਂਦਾ ਹੈ। ਅਸੀਂ ਕਹਿੰਦੇ ਹਾਂ ਵੀ ਜਿਹੜਾ ਸਕੂਲਾਂ 'ਚ ਪ੍ਰੋਗਰਾਮ ਮਨਾਇਆ ਜਾਂਦਾ, ਉਹ ਵੀ ਸਰੇਆਮ ਸਿੱਧਾ ਪੁੱਧਾ ਸਿੱਧਾ ਸੱਭਿਆਚਾਰ ਮਨਾਇਆ ਜਾਵੇ, ਤਾਂ ਕਿ ਉਹਦੇ ਵਿੱਚ ਕੋਈ ਵੀ ਹਿੰਦੀ ਵਗੈਰਾ ਸਵਾਲ ਜਵਾਬ ਨਾ ਕੀਤੇ ਜਾਣ।
ਤੇ ਤੁਸੀਂ ਦੇਖ ਰਹੇ ਹੋ Sanjh Punjab di TV। ਆਪਾਂ ਗੱਲਬਾਤ ਹੋਰ ਵੀ ਕਰਾਂਗੇ। ਆਪਣਾ ਇੱਥੇ ਲੜਕੀਆਂ ਜਿਹੜੀਆਂ ਹੈਗੀਆਂ ਆਪਣੇ ਪੇਕੇ ਪਰਿਵਾਰ ਵੀ ਆਈਆਂ ਹੋਈਆਂ ਨੇ ਤੇ ਉਹ ਆਪਣਾ ਤੀਆਂ ਦਾ ਤਿਉਹਾਰ ਹੈ ਜਿਹੜਾ ਉਹ ਬਹੁਤ ਉਤਸ਼ਾਹ ਨਾਲ ਮਨਾ ਰਹੀਆਂ ਹੈਗੀਆਂ। ਆਪਾਂ ਹੋਰ ਵੀ ਗੱਲਬਾਤ ਕਰਨੀ ਚਾਹਾਂਗੇ। ਹਾਂਜੀ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਵੀਰਪਾਲ ਕੌਰ ਸੇਖੋਂ ਜੈਤੋ ਤੇ ਸਾਡੇ ਵਾਰਡ ਨੰਬਰ 4 ਦੇ ਵਿੱਚ ਜਿਹੜਾ ਪ੍ਰੋਗਰਾਮ ਹੋ ਰਿਹਾ ਤੇ ਬਹੁਤ ਵਧੀਆ। ਇਹ ਸਾਰਾ ਹੀ ਜਿਹੜਾ ਮੰਦਰ ਵਾਲੀ ਕਮੇਟੀ ਹੈਗੀ ਆ, ਸਾਰੀ ਬਹੁਤ ਮਿਹਨਤ ਕਰਦੀ ਹੈ ਤੇ ਚਲੋ ਬਹੁਤ ਸੋਹਣਾ ਇਹ ਤਿਉਹਾਰ ਆ ਕਿਉਂਕਿ ਲੇਡੀਜ਼ ਦਾ ਡੇਲੀ ਰੂਟੀਨ ਹੁੰਦਾ ਤੇ ਇੱਕ ਦਿਨ ਹੀ ਚਲੋ ਜੇ ਲੇਡੀਜ਼ ਨੂੰ ਰਾਹਤ ਮਿਲਦੀ ਆ, ਉਹਨਾਂ ਦਾ ਵੀ ਇੰਜੋਇਮੈਂਟ ਹੋਣਾ ਚਾਹੀਦਾ। ਤੇ ਸਾਰੀਆਂ ਸਾਡੇ ਵਾਰਡ ਵਾਲੀਆਂ ਲੇਡੀਜ਼ ਆ ਜਿਹੜੀਆਂ ਬਹੁਤ ਖੁਸ਼ ਹੁੰਦੀਆਂ ਤੇ ਕਾਫੀ ਜਿਹੜੇ ਬੱਚੇ ਆ ਜਿਨ੍ਹਾਂ ਨੂੰ ਕਿ ਕੁਝ ਵੀ ਨਹੀਂ ਪਤਾ ਪੁਰਾਣੇ ਸੱਭਿਆਚਾਰ ਬਾਰੇ, ਉਹਨਾਂ ਨੂੰ ਕਾਫੀ ਕੁਛ ਆ ਜਿਹੜਾ ਸਿੱਖਣ ਨੂੰ ਵੀ ਮਿਲਦਾ ਤੇ ਇੱਕ ਦਿਨ ਦਾ ਲੇਡੀਜ਼ ਦਾ ਇੰਜੋਏ ਹੋ ਜਾਂਦਾ। ਰੋਟੀ ਟੁੱਕ ਦਾ ਵੈਸੇ ਟਾਈਮ ਆ, ਬੇਸ਼ੱਕ ਲੇਟ ਕਰ ਲਾਂਗੇ, ਪਰ ਓਨੇ ਕੁ ਟਾਈਮ ਲਈ ਥੋੜ੍ਹਾ ਖਹਿੜਾ ਛੁੱਟ ਜਾਂਦਾ ਤੇ ਥੋੜ੍ਹਾ ਜਿਹਾ ਲੇਡੀਜ਼ ਨੂੰ ਵੀ ਖੁਸ਼ੀ ਹੁੰਦੀ ਆ। ਤੇ ਬਾਕੀ ਤੁਸੀਂ ਦੇਖ ਹੀ ਸਕਦੇ ਹੋ ਸਾਰਿਆਂ ਦੇ ਚਿਹਰੇ ਆ ਜਿਹੜੇ ਉਹ ਬਹੁਤ ਖੁਸ਼ ਆ ਲੇਡੀਜ਼ ਤੇ ਬਹੁਤ ਸੋਹਣਾ ਪ੍ਰੋਗਰਾਮ ਆ। ਸਾਰਾ ਸਟਾਫ ਆ ਜਿਹੜਾ ਬਹੁਤ ਵਧੀਆ ਮਿਹਨਤ ਕਰਦਾ ਤੇ ਪ੍ਰੋਗਰਾਮ ਵੀ ਹਰ ਹਰ ਵਾਰੀ ਸਕਸੈਸਫੁਲ ਹੁੰਦਾ ਤੇ ਸਾਰਿਆਂ ਨੂੰ ਤੀਜ ਦੀਆਂ ਬਹੁਤ ਬਹੁਤ ਵਧਾਈਆਂ।
ਤੇ ਇਸ ਤਰ੍ਹਾਂ ਹਾਂਜੀ, ਕੀ ਕਹਿਣਾ ਚਾਹੋਗੇ ਭੈਣ ਜੀ ਤੁਸੀਂ?
ਅਸੀਂ ਅੱਜ ਬਹੁਤ ਖੁਸ਼ ਹਾਂ ਜੀ। ਦੂਸਰੀ ਵਾਰੀ ਹੋ ਗਿਆ ਇੱਥੇ ਪ੍ਰੋਗਰਾਮ ਚੱਲ ਰਿਹਾ ਹੈਗਾ। ਅਸੀਂ ਬਹੁਤ ਖੁਸ਼ ਹਾਂਗੇ, ਸਾਰੀਆਂ ਲੇਡੀਜ਼ ਇਕੱਠੀਆਂ ਹੋ ਗਈਆਂ, ਆਪਦੀਆਂ ਟੈਨਸ਼ਨਾਂ ਭੁੱਲ ਕੇ ਇੱਥੇ 2 ਮਿੰਟ ਹੱਸ ਖੇਡ ਲੈਂਦੇ ਆ ਜੀ, ਲੱਗਿਆ ਰਹਿੰਦਾ ਜੀ।
ਕੀ ਸੰਦੇਸ਼ਾ ਦੇਣਾ ਚਾਹੋਗੇ ਆਉਣ ਵਾਲੀ ਪੀੜ੍ਹੀ ਨੂੰ?
ਅਸੀਂ ਕਹਿੰਦੇ ਆ ਪੰਜਾਬੀ ਵਿਰਸਾ ਦਾ ਸਾਂਭ ਕੇ ਰੱਖੋ। ਇਹ ਥੋੜ੍ਹੇ ਥੋੜ੍ਹੇ ਖੁਸ਼ੀਆਂ ਨਾਲ ਹੀ ਆਪਾਂ ਨੂੰ ਆਏ ਆ ਵੀ ਨਾਲੇ ਤਾਂ ਪੰਜਾਬ ਦੇ ਰੂਬਰੂ ਹੁੰਦੇ ਰਹਿੰਦੇ ਆ ਤੇ ਨਾਲੇ ਆਪਾਂ ਮਤਲਬ 2 ਮਿੰਟ ਖੁਸ਼ ਹੋ ਜਾਂਦੇ ਆ ਬੁੜੀਆਂ ਵੀ, ਹਨਾ। ਤੇ ਇਸ ਕਰਕੇ ਇਹੋ ਜਿਹਾ ਦਿਨ ਵਾਰ ਤਾਂ ਮਨਾਉਂਦੇ ਰਹਿਣਾ ਚਾਹੀਦਾ ਹੈ।
ਸੋ ਤੁਸੀਂ ਦੇਖਿਆ ਜੀ, ਇਸ ਤਰ੍ਹਾਂ ਦਾ ਪ੍ਰੋਗਰਾਮ ਮਨਾਉਂਦੇ ਰਹਿਣਾ ਚਾਹੀਦਾ ਹੈਗਾ। ਸੋ ਉਮੀਦ ਕਰਾਂਗੇ ਕਿ ਇਸ ਪ੍ਰੋਗਰਾਮ ਜ਼ਰੀਏ ਤੁਹਾਡੇ ਤੱਕ ਇਹ ਗੱਲ ਪਹੁੰਚਾਈ ਜਾ ਸਕੇ ਕਿ ਆਉਣ ਵਾਲੀ ਜਿਹੜੀ ਪੀੜ੍ਹੀ ਹੈਗੀ, ਆਪਣੇ ਆਉਣ ਵਾਲੀ ਜਨਰੇਸ਼ਨ ਹੈਗੀ ਆ, ਨਵੀਆਂ ਕੁੜੀਆਂ ਜਾਂ ਨਵੇਂ ਬੱਚੇ ਹੈਗੇ, ਉਹ ਇਸ ਤੀਆਂ ਦੇ ਤਿਉਹਾਰ ਨੂੰ ਮਨਾਉਣ।